ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। ਆਦਿ ਸੱਚ ਜੁਗਾਦਿ ਸੱਚ। ਉਹ ਅਕਾਲ ਪੁਰਖ ਵਾਹਿਗੁਰੂ ਜੀ ਆਦਿ ਤੋਂ ਹੀ ਸੱਚ ਹਨ, ਮੁੱਢ ਤੋਂ ਹੀ ਸੱਚ ਹਨ। ਜਦੋਂ ਦੀ ਦੁਨੀਆ ਬਣੀ ਹੈ, ਸੰਸਾਰ ਬਣਿਆ ਹੈ, ਜੀ ਜੰਤ ਬਣੇ ਹਨ, ਮੁੱਢ ਵਿੱਚ ਸ਼ੁਰੂ ਤੋਂ ਅਕਾਲ ਪੁਰਖ ਜੀ ਹਨ, ਹੋਰ ਕੋਈ ਨਹੀਂ। ਜਿੰਨੇ ਵੀ ਯੁੱਗ ਹੋਏ ਹਨ, ਸਾਰਿਆਂ ਯੁੱਗਾਂ ਦੇ ਜੀਆਂ ਨੂੰ ਪਾਲਣ ਵਾਲੇ, ਸੰਭਾਲਣ ਵਾਲੇ ਉਹ ਅਕਾਲ ਪੁਰਖ ਵਾਹਿਗੁਰੂ ਜੀ ਸਦਾ ਕਾਇਮ ਹਨ। ਕਾਇਮ ਦਾਇਮ ਸਦਾ ਪਾਤਸ਼ਾਹੀ। True in the beginning, true throughout the ages. ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਧੰਨ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ, ਉਹ ਵਾਹਿਗੁਰੂ ਜੀ ਹੁਣ ਵੀ ਮੌਜੂਦ ਹਨ, ਫਿਊਚਰ ਵਿੱਚ ਵੀ, ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਆਪ ਹੀ ਸਾਰਿਆਂ ਨੂੰ ਸੰਭਾਲਣਗੇ ਅਤੇ ਜਿੰਨੇ ਵੀ ਜੀਅ ਉਸ ਵੇਲੇ ਵੀ ਹੋਣਗੇ, ਉਹ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਣਗੇ। ਹੈ ਭਿ ਸੱਚ, ਹੁਣ ਵੀ ਸੱਚ ਹਨ। ਧੰਨ ਗੁਰੂ ਨਾਨਕ ਦੇਵ ਜੀ ਪੰਜਵੇਂ ਸਰੂਪ ਵਿੱਚ ਸਤਿਗੁਰੂ ਜੀ ਫਰਮਾਉਂਦੇ ਹਨ, ਹੋਸੀ ਭਿ ਸੱਚ। ਅਗਾਂਹ ਵੀ ਜਿਹੜੇ ਜੀ ਜੰਤ ਹੋਣਗੇ, ਉਹ ਵੀ ਸੱਚ ਨੂੰ ਹੀ ਜਪਣਗੇ। True here and now. ਧੰਨ ਗੁਰੂ ਨਾਨਕ ਦੇਵ ਜੀ ਸੇਵੋ ਨਾਨਕ, he shall forever be true. ਅਸ਼ਟਪਦੀ, ਅੱਠ ਅੱਠ ਪਦਿਆਂ ਦੀ ਇੱਕ ਅਸ਼ਟਪਦੀ ਹੈ। ਚਰਨ ਸਤ ਸਤ ਪਰਸਨ ਹਾਰ। ਵਾਹਿਗੁਰੂ ਜੀ ਦੇ ਚਰਨ ਸੱਤ ਹਨ, ਸੱਚ ਹਨ। ਸਤ ਪਰਸਨ ਹਾਰ, ਕਿ ਜਿਹੜੇ ਸੇਵਕ ਹਨ, ਗੁਰਸਿੱਖ ਹਨ, ਅਕਾਲ ਪੁਰਖ ਜੀ ਨੂੰ ਮੰਨਣ ਵਾਲੇ, ਪਰਮਾਤਮਾ ਨਿਰੰਕਾਰ ਜੀ ਦਾ ਨਾਮ ਜਪਣ ਵਾਲੇ, ਸਤਨਾਮ ਜੀ ਦਾ ਜਾਪ ਜਪਣ ਵਾਲੇ, ਉਹਨਾਂ ਦੇ ਮਨ ਵੀ ਸੱਚੇ ਹੋ ਜਾਂਦੇ ਹਨ। ਉਹ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਨੂੰ ਪਰਸਦੇ ਹਨ, ਗੁਰਬਾਣੀ ਪੜ੍ਹਦੇ ਹਨ, ਗੁਰੂ ਘਰ ਜਾਂਦੇ ਹਨ, ਸਾਧ ਸੰਗਤ ਕਰਦੇ ਹਨ।
ਉਹ ਸੇਵਕ ਵੀ, ਉਹ ਸਿੱਖ ਵੀ, ਸੇਵਕ ਸਿੱਖ ਪੂਜਣ ਸਭ ਆਵਹਿ, ਸਭ ਗਾਵਹਿ ਹਰ ਹਰ ਉੱਤਮ ਬਾਣੀ। ਗੁਰਬਾਣੀ ਪੜ੍ਹਨ ਵਾਲੇ ਵੀ ਅਟਲ ਹੋ ਜਾਂਦੇ ਹਨ, ਕਿਉਂਕਿ ਜੁਗੋ ਜੁਗ ਅਟਲ ਹਨ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ। ਚਰਨ ਸਤ ਸਤ ਪਰਸਨਹਾਰ। ਵਾਹਿਗੁਰੂ ਦੇ ਚਰਨ ਸੱਤ ਹਨ, ਸੱਚ ਹਨ, ਤੇ ਉਹਨਾਂ ਚਰਨਾਂ ਨੂੰ ਪਰਸਣ ਵਾਲੇ, ਗੁਰੂ ਦੇ ਚਰਨਾਂ ਨਾਲ ਟੱਚ ਹੋਣ ਵਾਲੇ, ਗੁਰੂ ਘਰ ਜਾ ਕੇ ਮੱਥਾ ਟੇਕਣ ਵਾਲੇ, ਉਹ ਵੀ ਸੱਤ ਨਾਲ ਜੁੜ ਜਾਂਦੇ ਹਨ, ਸੱਚ ਨਾਲ ਜੁੜ ਜਾਂਦੇ ਹਨ, ਅਟਲ ਹੋ ਜਾਂਦੇ ਹਨ, ਜੁਗੋ ਜੁਗ ਅਟਲ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੁਰਬਾਣੀ ਨੂੰ ਸੁਣ ਕੇ, ਮਨ ਤੇ ਵਸਾ ਕੇ, ਜੋ ਸਿੱਖਿਆ ਗੁਰਬਾਣੀ ਦਿੰਦੀ ਹੈ, ਉਸ ਸਿੱਖਿਆ ਨੂੰ ਮਨ ਦੇ ਡੱਬੇ ਵਿੱਚ, ਸੰਪਟ ਵਿੱਚ ਟਿਕਾ ਲੈਂਦੇ ਹਨ। His lotus feet are true and true are those who touch them. ਪੂਜਾ ਸਤ ਸਤ ਸੇਵਦਾਰ। ਵਾਹਿਗੁਰੂ ਦੇ ਦਰ ਤੇ ਜਾ ਕੇ ਮੱਥਾ ਟੇਕ ਕੇ ਗੁਰਦੁਆਰਾ ਸਾਹਿਬ, ਕਿਉਂਕਿ ਗੁਰਦੁਆਰਾ ਸਾਹਿਬ ਜਾ ਕੇ ਜਦੋਂ ਮੱਥਾ ਟੇਕੀਦਾ ਹੈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਅਕਾਲ ਪੁਰਖ ਜੀ ਦੇ ਨਾਲ ਜੋੜ ਦਿੰਦੇ ਹਨ। ਅਰਦਾਸ ਹੁੰਦੀ ਹੈ, ਉਸ ਵੇਲੇ ਵੀ ਬੋਲੇ ਸੋ ਨਿਹਾਲ, ਸਾਰੀ ਸੰਗਤ ਆਵਾਜ਼ਾਂ ਦਿੰਦੀ ਹੈ, ਸਤਿ ਸ੍ਰੀ ਅਕਾਲ। ਇੱਕ ਸੱਤ ਹੀ, ਅਕਾਲ ਪੁਰਖ ਜੀ ਹੀ ਸੱਚੇ ਹਨ, ਬਾਕੀ ਸਭ ਕੁਝ ਡਿਸਅਪੀਅਰ ਹੋ ਜਾਵੇਗਾ। ਬਿਨਾਂ ਵਾਹਿਗੁਰੂ ਤੋਂ ਹੋਰ ਕੁਝ ਨਾ ਰਵੇਗਾ। ਜਿਹੜੇ ਸੇਵਾ ਕਰਨ ਵਾਲੇ ਹਨ, ਅਕਾਲ ਦੀ ਪੂਜਾ ਕਰਨ ਵਾਲੇ ਹਨ, ਸੱਤ ਦੀ ਪੂਜਾ ਕਰਨ ਵਾਲੇ ਹਨ, ਉਹ ਸੇਵਾਦਾਰ ਵੀ ਸੱਤ ਨਾਲ ਜੁੜ ਕੇ, ਸੱਚ ਨਾਲ ਜੁੜ ਕੇ ਅਟਲ ਹੋ ਜਾਂਦੇ ਹਨ, ਜੁਗੋ ਜੁਗ ਅਟਲ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਪਾਵਨ ਗੁਰਬਾਣੀ ਸੁਖਮਨੀ ਸਾਹਿਬ ਜਾਂ ਜਿੱਥੋਂ ਵੀ ਪੜ੍ਹ ਕੇ, ਸੁਣ ਕੇ, ਮਨ ਤੇ ਵਸਾ ਕੇ ਆਪਣਾ ਜੀਵਨ ਸਫਲਾ ਕਰ ਲੈਂਦੇ ਹਨ। ਪੂਜਾ ਸੱਤ, ਅਕਾਲ ਪੁਰਖ ਵਾਹਿਗੁਰੂ ਜੀ ਦੀ ਪੂਜਾ ਸੱਤ ਹੈ। ਸਤ ਸੇਵਦਾਰ, ਅਤੇ ਸੇਵਾ ਕਰਨ ਵਾਲੇ ਵੀ ਸੱਤ ਹਨ, ਸੱਚੇ ਹਨ। His devotional worship is true and true are those who worship him. ਦਰਸ਼ਨ ਸਤ ਸਤ ਪੇਖਨਹਾਰ। ਗੁਰੂ ਦੇ ਦਰਸ਼ਨ ਸੱਚੇ ਹਨ, ਵਾਹਿਗੁਰੂ ਜੀ ਦੇ ਦਰਸ਼ਨ ਸੱਚੇ ਹਨ, ਸਤ ਹਨ। ਦਰਸ਼ਨ ਸਤ ਸਤ ਪੇਖਨਹਾਰ, ਜਿਹੜੇ ਗੁਰੂ ਦੇ ਦੀਦਾਰ ਕਰਦੇ ਹਨ, ਦਰਸ਼ਨ ਕਰਦੇ ਹਨ, ਉਹ ਜੰਮਣ ਮਰਨ ਤੋਂ ਰਹਿਤ ਹੋ ਜਾਂਦੇ ਹਨ। ਕਾਲ ਦਾ ਉਹਨਾਂ ਤੇ ਕੋਈ ਵਸ ਨਹੀਂ ਚੱਲਦਾ। ਜੰਮਣ ਮਰਨ ਨਾ ਤਿਨ ਕੋ ਜੋ ਹਰ ਲੜ ਲਾਗੇ। ਜੰਮਣ ਮਰਨਾ ਮਿਟ ਗਿਆ, ਕਾਲੇ ਕਾ ਕਿਛ ਨਾ ਬਸਾਏ। ਗੁਰੂ ਦੇ ਦਰਸ਼ਨ ਕਰਨ ਦੇ ਨਾਲ ਹੀ ਦਰਸ਼ਨ ਪਰਸੈ ਗੁਰੂ ਕੇ ਜਨਮ ਮਰਨ ਦੁਖ ਜਾਏ। ਜੰਮਣ ਮਰਨ ਦਾ ਦੁੱਖ ਖਤਮ ਹੋ ਜਾਂਦਾ ਹੈ। ਦੋ ਹੀ ਦੁਨੀਆ 'ਚ ਦੁੱਖ ਵੱਡੇ ਨੇ, ਇੱਕ ਜੰਮਣ ਦਾ ਤੇ ਇੱਕ ਮਰਨ ਦਾ। ਜੰਮਣ ਤੇ ਮਰਨ, ਵਿਛੋੜਾ ਵੀ ਸਭ ਤੋਂ ਵੱਡਾ ਇਹੀਓ ਹੈ। ਇੱਕ ਵਾਰੀ ਵਾਹਿਗੁਰੂ ਨਾਲੋਂ ਵਿਛੜ ਜਾਈਦਾ ਜਦੋਂ ਜਨਮ ਲਈਦਾ ਹੈ ਮਾਂ ਦੀ ਕੁੱਖ ਤੋਂ। ਇੱਕ ਵਾਰੀ ਘਰ ਪਰਿਵਾਰ ਬੱਚਿਆਂ ਨਾਲੋਂ, ਸੰਸਾਰ ਨਾਲੋਂ, ਜਿੰਨਾ ਮੋਹ ਮਾਇਆ ਦਾ ਜਾਲ, ਇਹ ਜਿਹੜਾ ਸੁਪਨਾ ਵੇਖ ਰਹੇ ਸੀ 100 ਕੁ ਸਾਲ ਦਾ, ਜਦੋਂ ਉਮਰ ਮੁੱਕ ਜਾਂਦੀ ਹੈ, ਨੇੜੇ ਆ ਜਾਂਦੀ ਹੈ 100 ਸਾਲ ਦੇ, ਇਹ ਸੁਪਨਾ ਵੀ ਮੁੱਕਣ ਵਾਲਾ ਹੋ ਜਾਂਦਾ ਹੈ ਤੇ ਵਿਛੋੜਾ ਪੈ ਜਾਂਦਾ ਹੈ। ਦੋ ਵਿਛੋੜੇ ਵੱਡੇ ਨੇ, ਜੰਮਣ ਦਾ ਤੇ ਘਰ ਪਰਿਵਾਰ ਨੂੰ ਛੱਡਣ ਦਾ, ਸੰਸਾਰ ਨੂੰ ਛੱਡਣ ਦਾ। ਪੜ੍ਹਿਆ ਕਰੋ ਗੁਰਬਾਣੀ, ਜੰਮਣ ਮਰਨ ਵੱਡਾ ਵਿਛੋੜਾ, ਇਹ ਵਿਛੋੜਾ ਸਹਿਆ ਨਾ ਜਾਏ। ਨਾ ਪਰਮਾਤਮਾ ਨਾਲੋਂ ਜਦੋਂ ਵਿਛੜੀਦਾ, ਜਦੋਂ ਜਨਮ ਲਈਦਾ ਹੈ, ਉਦੋਂ ਰੋਂਦੇ ਆਈਦਾ ਹੈ ਕਿਉਂਕਿ ਵਾਹਿਗੁਰੂ ਵਿਛੜ ਗਏ। ਮਾਂ ਦੀ ਕੁੱਖ ਵਿੱਚ ਸੀ ਤੇ ਵਾਹਿਗੁਰੂ ਦੇ ਨਾਲ ਜੁੜੇ ਹੋਏ ਸੀ, ਹੱਥ ਨਾੜੂ ਨਾਲ ਬੰਨ੍ਹੇ ਹੋਏ ਸੀ, ਸਵਾਸ ਸਵਾਸ ਜਪਦੇ ਸੀ ਪਰਮਾਤਮਾ ਨੂੰ ਮਾਂ ਦੇ ਸਾਹਾਂ ਨਾਲ ਰਲ ਕੇ। ਦੂਰ ਨਾ ਜਾਵਾਂ। ਦਰਸ਼ਨ ਸਤ ਸਤ ਪੇਖਨਹਾਰ। ਗੁਰੂ ਦੇ ਦਰਸ਼ਨ ਸਤ ਹਨ ਤੇ ਜਿਹੜੇ ਦਰਸ਼ਨ ਕਰਦੇ ਹਨ ਉਹ ਵੀ ਸਤ ਹਨ। The blessing of his vision is true, and true are those who behold it. Nanak ਸਤ ਸਤ ਧਿਆਵਨਹਾਰ। ਜਿਹੜੇ ਵਾਹਿਗੁਰੂ ਦਾ ਨਾਮ ਧਿਆਉਂਦੇ ਹਨ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਹੜੇ ਆਖਦੇ ਹਨ ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ, ਦਿਲ ਵਿੱਚ ਧਿਆਉਂਦੇ ਹਨ ਆਪਣੇ ਅਕਾਲ ਪੁਰਖ ਵਾਹਿਗੁਰੂ ਜੀ ਨੂੰ, ਮਨ ਨੂੰ ਵੀ ਘੇਰ ਘੋਰ ਕੇ ਲੈ ਆਉਂਦੇ ਹਨ। ਮਨਾ ਦਿਲ ਦੇ ਨਾਲ ਮਿਲ ਕੇ ਪਰਮਾਤਮਾ ਨੂੰ ਯਾਦ ਕਰ, ਵਾਹਿਗੁਰੂ ਨੂੰ ਧਿਆਉਣਾ ਕਰ। ਧਿਆਉਣਾ ਬੜਾ ਔਖਾ ਹੈ, ਬੜੀ ਮਸ਼ੱਕਤ ਕਰਨੀ ਪੈਂਦੀ ਹੈ, ਮਿਹਨਤ ਕਰਨੀ ਪੈਂਦੀ ਹੈ, ਤਾਂ ਵਾਹਿਗੁਰੂ ਜੀ ਦਾ ਨਾਮ ਧਿਆਇਆ ਜਾਂਦਾ ਹੈ, ਤਾਂ ਵਾਹਿਗੁਰੂ ਜੀ ਨਾਲ ਪਿਆਰ ਪੈਦਾ ਹੁੰਦਾ ਹੈ, ਪ੍ਰੇਮ ਪੈਦਾ ਹੁੰਦਾ ਹੈ।
ਉਹਨਾਂ ਦਾ ਨਾਮ ਸੱਤ ਹੈ, ਸਤਨਾਮ। ਤੇ ਸੁਖਦਾਈ ਵੀ ਬੜਾ ਹੈ, ਸਤਨਾਮ ਪ੍ਰਭ ਕਾ ਸੁਖਦਾਈ, ਵਿਸ਼ਵਾਸ ਸਤ ਨਾਨਕ ਗੁਰ ਤੇ ਪਾਈ। ਨਾਮ ਸਤ ਸਤ ਧਿਆਵਨ ਹਾਰ, ਤੇ ਧਿਆਉਣ ਵਾਲੇ ਵੀ ਸੱਚ ਨਾਲ ਜੁੜ ਜਾਂਦੇ ਹਨ, ਟਿਕ ਜਾਂਦਾ ਉਹਨਾਂ ਦਾ ਮਨ, ਸ਼ਾਂਤ ਹੋ ਜਾਂਦੇ ਹਨ। His name is true and true are those who meditate on it. ਆਪ ਸਤ ਸਤ ਸਭ ਧਾਰੀ। ਵਾਹਿਗੁਰੂ ਅਕਾਲ ਪੁਰਖ ਜੀ ਆਪ ਸਦਾ ਸਤ ਹਨ, ਸੱਚ ਦੀ ਹੋਂਦ ਵਾਲੇ ਆਪ ਹੀ ਹਨ, ਕਿਉਂਕਿ ਉਹਨਾਂ ਨੇ ਸਾਰਾ ਸੰਸਾਰ ਬਣਾਇਆ ਹੈ ਸੁੰਨ ਮੁੰਨ ਤੋਂ। ਵਾਹਿਗੁਰੂ ਜੀ ਦੀ ਬਣਾਈ ਹੋਈ, ਟਿਕਾਈ ਹੋਈ, ਸਜਾਈ ਹੋਈ ਸਾਧੂ ਰਚਨਾ ਰਾਮ ਬਣਾਈ ਰਚਨਾ ਵੀ, ਜਿੰਨੀ ਵੀ ਸੰਸਾਰ ਦੀ ਰਚਨਾ ਹੈ, ਜੀਵ ਜੰਤ ਹਨ, ਉਹ ਵੀ ਹੋਂਦ ਵਾਲੀ ਹੋ ਜਾਂਦੀ ਹੈ ਸਰਗੁਣ ਸਰੂਪ ਦੇ ਵਿੱਚ। ਅਕਾਲ ਪੁਰਖ ਵਾਹਿਗੁਰੂ ਜੀ, he is himself is true and true is all that he sustains. ਆਪੇ ਗੁਣ ਆਪੇ ਗੁਣਕਾਰੀ, ਪ੍ਰਭੂ ਆਪ ਸਾਰਿਆਂ ਗੁਣਾਂ ਦੇ ਮਾਲਕ ਹਨ। ਅਸੀਂ ਤੇ ਦੁਨੀਆ ਦੇ ਵਿੱਚ ਆ ਕੇ ਅਵਗੁਣ ਕਰ ਕਰਕੇ, ਅਵਗੁਣ ਕਰ ਕਰਕੇ ਸਾਡੀ ਬਾਡੀ, ਸਾਡਾ ਸਰੀਰ, ਸਾਡੀ ਦੇਹ, ਸਾਡੀ ਆ ਕਾਇਆ, ਸਾਡਾ ਤਨ ਤੇ ਗਲ ਤਾਈਂ ਪਾਪ ਕਮਾਏ, ਗਲ ਤੱਕ ਜਿਵੇਂ ਪਾਣੀ ਗਲ ਗਲ ਆ ਜਾਂਦਾ ਹੈ। ਪਾਪ ਕਮਾ ਕਮਾ ਕੇ, ਝੂਠ ਬੋਲ ਬੋਲ ਕੇ, ਬੁਰਿਆਈਆਂ ਕਰ ਕਰਕੇ, ਭੈੜੇ ਕਰਮ ਕਰ ਕਰਕੇ, ਮਾੜੇ ਕਰਮ ਕਰ ਕਰਕੇ, ਦੂਜਿਆਂ ਨੂੰ ਦੁੱਖ ਦੇ ਦੇ ਕੇ ਗਲ ਤਾਈਂ ਭਰ ਜਾਂਦੇ ਹਾਂ ਅਸੀਂ, ਪਾਪ ਕਰ ਕਰਕੇ, ਗੁਨਾਹ ਕਰ ਕਰਕੇ, ਭੁੱਲਾਂ ਕਰ ਕਰਕੇ, ਦੂਜਿਆਂ ਨੂੰ ਦੁੱਖ ਦੇ ਦੇ ਕੇ। ਹੁਕਮ ਹਨ ਹਮ ਅਵਗੁਣ ਭਰੇ, ਏਕ ਗੁਣ ਨਾਹੀ। ਸਾਡੇ ਵਿੱਚ ਕੋਈ ਗੁਣ ਨਹੀਂ ਰਹਿ ਜਾਂਦਾ। ਅੰਮ੍ਰਿਤ ਰੂਪੀ ਮਹਾਰਾਜ ਦੇ ਨਾਮ ਨੂੰ ਛੱਡ ਕੇ ਬਿਖੈ ਬਿਖ ਖਾਈ, ਅੰਮ੍ਰਿਤ ਛਾੜ ਬਿਖੈ ਬਿਖ ਖਾਈ, ਬਿਖ ਖਾਂਦੇ ਹਾਂ, ਬਿਖ ਖਾਂਦੇ ਹਾਂ ਤੇ ਬੋਲੀ ਵੀ ਸਾਡੀ ਬਿਖ ਜ਼ਹਿਰ ਵਰਗੀ ਹੋ ਜਾਂਦੀ। ਬਿਖ ਪੋਇਜ਼ਨ ਨੂੰ, ਜ਼ਹਿਰ ਨੂੰ ਫਰਮਾਉਂਦੇ ਹਨ, ਬਿਖ ਖਾਵੈ ਬਿਖ ਬੋਲੀ ਬੋਲੇ। ਉਹ ਧੰਨ ਹਨ ਅਕਾਲ ਪੁਰਖ ਵਾਹਿਗੁਰੂ ਜੀ, ਅਵਗੁਣ ਆਰਿਆਂ ਨੂੰ ਵੀ ਗੁਣਾਂ ਵਾਲੇ ਬਣਾ ਲੈਂਦੇ ਹਨ, ਅਵਗੁਣ ਕੱਟ ਦਿੰਦੇ ਹਨ। ਗੁਰੂ ਦੇ ਦਰ ਜਾਓ, ਗੁਰਦੁਆਰਾ ਸਾਹਿਬ ਮੱਥਾ ਟੇਕੋ, ਔਗਣ ਵਿਕ ਜਾਂਦੇ ਹਨ, ਗੁਰੂ ਘਰ ਤੋਂ ਗੁਣ ਲੈ ਕੇ ਆ ਜਾਈਦਾ ਹੈ, ਕਿਉਂਕਿ ਵਾਹਿਗੁਰੂ ਗੁਣਕਾਰੀ ਹਨ। ਆਪੇ ਗੁਣ ਆਪੇ ਗੁਣਕਾਰੀ, ਵਾਹਿਗੁਰੂ ਆਪ ਗੁਣਾਂ ਦਾ ਰੂਪ ਹਨ। ਆਪ ਹੀ ਅਵਗੁਣਾਂ ਨੂੰ ਜਿਵੇਂ ਕੱਪੜੇ ਨਾਲ ਸਲੇਟ ਤੋਂ ਅੱਖਰ ਪੂੰਝ ਦਈਦੇ ਨੇ, ਸਲੇਟ ਨੂੰ ਸਾਫ਼ ਕਰ ਦਈਦਾ। ਸਾਡੀ ਬੋਡੀ, ਸਾਡਾ ਸਰੀਰ ਵੀ ਸਲੇਟ ਵਰਗਾ ਹੈ, ਇਹਦੇ ਤੋਂ ਔਗਣ ਮਿਟਾ ਦਿੰਦੇ ਹਨ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਜੀ। ਧੰਨ ਗੁਰੂ ਨਾਨਕ ਸਾਹਿਬ ਜੀ 10 ਪਾਤਸ਼ਾਹੀਆਂ, 11ਵੇਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹੁਣ ਵੀ ਸਾਡੀ ਮਨ ਰੂਪੀ ਸਲੇਟ ਤੋਂ ਔਗਣਾਂ ਨੂੰ ਮਿਟਾ ਰਹੇ ਹਨ। ਗੁਣ ਲਿਖੇ ਜਾਂਦੇ ਹਨ, ਚੰਗੇ ਕਰਮ ਕਰਨ ਲੱਗ ਪੈਂਦੇ ਹਾਂ। ਸੇਵਾ, ਸਿਮਰਨ, ਬੰਦਗੀ, ਗੁਰਬਾਣੀ ਦਾ ਪਾਠ ਪੜ੍ਹਨਾ, ਸੁਣਨਾ, ਸਾਧ ਸੰਗਤ ਵਿੱਚ ਜਾ ਕੇ ਬੈਠਣਾ, ਕਿਉਂਕਿ ਵਾਹਿਗੁਰੂ ਗੁਣਾਂ ਦੇ ਰੂਪ ਹਨ। ਆਪੇ ਗੁਣ ਆਪੇ ਗੁਣਕਾਰੀ। He himself is virtuous goodness and he himself is the bestower of virtue. ਸਬਦ ਸਤ ਸਤ ਪ੍ਰਭ ਬਖਤਾ। ਵਾਹਿਗੁਰੂ ਦੀ ਸਿਫਤ ਸਲਾਹ ਦਾ ਸ਼ਬਦ ਸਦਾ ਕਾਇਮ ਹੈ। ਆ ਜਿਹੜੀ ਸਾਡੇ ਅੰਦਰੋਂ ਆਵਾਜ਼ ਆਉਂਦੀ ਹੈ, ਸਾਡੀਆਂ ਨਾੜਾਂ ਵਿੱਚੋਂ, ਨਬਜ ਵਿੱਚੋਂ ਆਵਾਜ਼ ਆਉਂਦੀ ਹੈ, ਸਾਡਾ ਦਿਲ ਧੜਕਦਾ ਹੈ, ਇਹ ਆਵਾਜ਼ ਕਿੱਥੋਂ ਆ ਰਹੀ ਹੈ? ਇਹ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਕਨੈਕਟਡ ਹੈ। ਇਹ ਸੱਚਾ ਸ਼ਬਦ ਹੈ, ਇਹ ਹਮੇਸ਼ਾ ਹੀ ਚੱਲਦਾ ਰਹਿੰਦਾ ਹੈ। ਇਹ ਅਨਹਦ ਹੈ, ਇਹਦੀ ਕੋਈ ਹੱਦ ਨਹੀਂ। ਜਿੰਨਾ ਚਿਰ ਵਾਹਿਗੁਰੂ ਇਹਨੂੰ ਬੰਦ ਨਾ ਕਰਨ, ਜਿੰਨਾ ਚਿਰ ਉਮਰ ਨਾ ਵਾਹਿਗੁਰੂ ਜੀ ਦੀ ਦਿੱਤੀ ਹੋਈ ਮੁੱਕੇ, ਓਨਾ ਚਿਰ ਇਹ ਸ਼ਬਦ ਚੱਲਦਾ ਰਹਿੰਦਾ ਹੈ। ਡਾਕਟਰ ਟੂਟੀਆਂ ਨਾਲ ਇਸ ਸ਼ਬਦ ਨੂੰ ਦੇਖਦੇ ਰਹਿੰਦੇ ਨੇ, ਸੁਣਦੇ ਰਹਿੰਦੇ ਨੇ ਕੰਨਾਂ ਨੂੰ ਲਾ ਕੇ। ਇਸੇ ਸ਼ਬਦ ਨੂੰ ਸਮਝਣ ਵਾਸਤੇ, ਇਸੇ ਸ਼ਬਦ ਨਾਲ ਮਿਕਸ ਹੋ ਕੇ ਨਾਮ ਜਪਣ ਵਾਸਤੇ ਗੁਰੂ ਸਾਹਿਬ ਜੀ ਨੇ ਸਮਝਾਇਆ ਹੈ, ਸਿੱਖੋ ਸ਼ਬਦ ਪਿਆਰਿਓ ਜਨਮ ਮਰਨ ਕੀ ਟੇਕ। ਇਹਨਾਂ ਸਵਾਸਾਂ ਦੀ ਮਾਲਾ ਬਣਾ ਲਓ। ਹਰ ਹਰ ਅੱਖਰ ਦੋ ਇਹ ਮਾਲਾ, ਸਾਸ ਸਾਸ ਸਿਮਰੋ ਗੋਬਿੰਦ, ਨਿਤ ਜਪੀਏ ਸਾਸ ਗਿਰਾਸ ਨਾਉ ਪਰਵਰਦਗਾਰ ਦਾ। ਇਹ ਜਿਹੜਾ ਸ਼ਬਦ ਹੈ, ਸ਼ਬਦ ਤੇ ਕੋਲ ਹੀ ਹੈ, ਪਰ ਸਮਝ ਨਹੀਂ ਪੈਂਦੀ ਬਿਨਾਂ ਗੁਰਬਾਣੀ ਤੋਂ। ਸਿੱਖੋ ਸ਼ਬਦ ਪਿਆਰਿਓ ਜਨਮ ਮਰਨ ਕੀ ਟੇਕ। ਜਦੋਂ ਮਾਂ ਨੇ ਜਨਮ ਦਿੱਤਾ ਹੈ ਉਦੋਂ ਦਾ ਇਹ ਸ਼ਬਦ ਚੱਲ ਰਿਹਾ ਹੈ, ਜਦੋਂ ਜਾਣਾ ਹੈ ਉਦੋਂ ਇਹ ਸ਼ਬਦ ਬੰਦ ਹੋ ਜਾਵੇਗਾ। ਬੋਡੀ ਨੂੰ ਕਿਸੇ ਨੇ, ਤਨ ਨੂੰ ਕਿਸੇ ਨੇ ਪੁੱਛਣਾ।
ਇਹ ਸ਼ਬਦ ਸੱਤ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਪਾਵਨ ਗੁਰਬਾਣੀ ਦੇ ਸ਼ਬਦ ਕੀਰਤਨ ਰਾਹੀਂ, ਗੁਰਬਾਣੀ ਦਾ ਪਾਠ ਕਰਨ ਰਾਹੀਂ, ਆਪ ਨਿਤਨੇਮ ਕਰਨ ਰਾਹੀਂ, ਜਿਵੇਂ ਜਿਵੇਂ ਇਸ ਪਵਿੱਤਰ ਪਾਵਨ ਗੁਰਬਾਣੀ ਨੂੰ ਪੜ੍ਹਾਂਗੇ ਤਾਂ ਸਾਨੂੰ ਜੋ ਸਾਡੇ ਅੰਦਰ ਸ਼ਬਦ ਚੱਲ ਰਿਹਾ ਹੈ, ਜਿੰਨਾ ਚਿਰ ਅਸੀਂ ਜਿਉਂਦੇ ਹਾਂ ਤਾਂ ਸਾਨੂੰ ਸਮਝ ਪਵੇਗੀ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ, ਮਰਨ ਵੇਲੇ ਇਹ ਬੰਦ ਹੋ ਜਾਵੇਗਾ। ਇਸ ਦੇਹ ਦੇ ਵਿੱਚੋਂ, ਇਸ ਬੋਡੀ ਦੇ ਵਿੱਚੋਂ, ਇਸ ਸਰੀਰ ਦੇ ਵਿੱਚੋਂ, ਇਸ ਤਨ ਦੇ ਵਿੱਚੋਂ, ਇਸ ਕਾਇਆ ਦੇ ਵਿੱਚੋਂ। ਸ਼ਬਦ ਸਤ ਸਤ ਪ੍ਰਭ ਬਕਤਾ। ਵਾਹਿਗੁਰੂ ਦੀ ਸਿਫਤ ਸਲਾਹ, ਕਿਉਂਕਿ ਸਿਫਤਾਂ ਦੇ ਮਾਲਕ ਹਨ ਵਾਹਿਗੁਰੂ ਜੀ, ਉਹਨਾਂ ਦੀ ਸਿਫਤ ਸਲਾਹ ਸਦਾ ਕਾਇਮ ਹੈ। ਸਾਰੇ ਜੀ ਜੰਤ ਕਰਦੇ ਹਨ ਆਪੋ ਆਪਣੇ ਹਿਰਦੇ ਤੋਂ, ਹਿਰਦਾ ਚੱਲਦਾ ਸਾਹਾਂ ਨਾਲ। ਤੇ ਜਿਹੜੇ ਮਾਲਕ ਦੇ ਸ਼ਬਦ ਨੂੰ ਵਾਹਿਗੁਰੂ ਦੀ ਉਸਤਤ ਦੁਆਰਾ ਉਸਤਤ ਕਰਕੇ ਉਚਾਰਨ ਕਰਦੇ ਹਨ, ਉਹ ਟਿਕ ਜਾਂਦੇ ਹਨ। ਸ਼ਬਦ ਸਤ, ਸ਼ਬਦ ਸਤ ਹੈ, ਸੱਚ ਹੈ, ਸਤ ਪ੍ਰਭ ਬਕਤਾ, ਤੇ ਬੋਲਣ ਵਾਲਾ ਵੀ ਸਤ ਹੋ ਜਾਂਦਾ ਹੈ। The word of his Shabad is true and true are those who speak of God. ਸੁਰਤ ਸਤ ਸਤ ਜਸ ਸੁਨਤਾ, ਉਹ ਸੁਰਤ ਵੀ ਸਤ ਹੈ ਜਿਹੜੀ ਸਤ ਨੂੰ ਸੁਣਦੀ ਹੈ, ਗੁਰਬਾਣੀ ਨੂੰ ਸੁਣਦੀ ਹੈ, ਵਾਹਿਗੁਰੂ ਜੀ ਦੇ ਨਾਮ ਨੂੰ ਸੁਣਦੀ ਹੈ, ਵਾਹਿਗੁਰੂ ਜੀ ਦੇ ਜਸ ਨੂੰ ਸੁਣਦੀ ਹੈ। ਸਤ ਜਸ ਸੁਨਤਾ, ਉਹ ਸੁਰਤ ਸਤ ਹੈ। ਸੁਰਤ ਸਤ ਸਤ ਜਸ ਸੁਨਤਾ, ਤੇ ਸੁਣਨ ਵਾਲਾ ਵੀ ਵਾਹਿਗੁਰੂ ਦੀ ਉਸਤਤ ਨੂੰ, ਤਾਈਓ ਗੁਰਦੁਆਰਾ ਸਾਹਿਬ ਜਾ ਕੇ ਕੀਰਤਨ ਸੁਣੀਦਾ ਹੈ, ਕਿਉਂਕਿ ਕੀਰਤਨ ਵਿੱਚ ਉਸਤਤ ਹੈ ਵਾਹਿਗੁਰੂ ਜੀ ਦੀ, ਗੁਰਬਾਣੀ ਸੁਣੀਦੀ ਹੈ, ਆਵਾਜ਼ ਕਰਨੀ ਪੈਂਦੀ ਹੈ, ਹਰ ਜਸ ਰੇ ਮਨਾ ਗਾਇ ਲੈ, ਜੋ ਸੰਗੀ ਹੈ ਤੇਰੋ, ਅਵਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਤੇ ਸਾਧ ਸੰਗਤ ਵਿੱਚ ਜਾ ਕੇ ਸੱਚ ਨੂੰ ਸੁਣਨ ਵਾਲੇ, ਗੁਰਬਾਣੀ ਨੂੰ ਸੁਣਨ ਵਾਲੇ, ਵਾਹਿਗੁਰੂ ਜੀ ਦੀ ਉਸਤਤ ਨੂੰ ਕੀਰਤਨ ਰਾਹੀਂ, ਕਥਾ ਰਾਹੀਂ, ਗੁਰਬਾਣੀ ਦੇ ਪਾਠ ਰਾਹੀਂ ਸੁਣਨ ਵਾਲੇ, ਉਹ ਵੀ ਸੱਤ ਹੋ ਜਾਂਦੇ ਹਨ। ਉਹਨਾਂ ਦੇ ਮੂੰਹੋਂ ਵੀ ਸਤਿ ਨਾਮ ਵਾਹਿਗੁਰੂ, ਸਤਿ ਨਾਮ ਵਾਹਿਗੁਰੂ, ਸਤਿ ਨਾਮ ਵਾਹਿਗੁਰੂ ਨਿਕਲਣ ਲੱਗ ਪੈਂਦਾ ਹੈ। ਉਹ ਬੋਲਣ ਲੱਗ ਪੈਂਦੇ ਹਨ ਸਤਿਨਾਮ ਵਾਹਿਗੁਰੂ। ਖਾਸ ਕਰਕੇ ਓਲਡ ਏਜ ਵਿੱਚ ਬਜ਼ੁਰਗ ਜਿਹੜੇ ਨੇ, ਹਮੇਸ਼ਾ ਕਹਿੰਦੇ ਰਹਿੰਦੇ ਨੇ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਪਿੰਡਾਂ ਥਾਵਾਂ ਵਿੱਚ ਵੀ ਜਦੋਂ ਵੱਡੀ ਉਮਰ ਹੋ ਜਾਂਦੀ ਹੈ, ਇਹ ਆਵਾਜ਼ ਸੁਣਨ ਨੂੰ ਮਿਲ ਜਾਂਦੀ ਹੈ ਬਜ਼ੁਰਗਾਂ ਦੀ ਰਸਨਾ ਤੋਂ।
ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ says those ears are true and true are those who listen to his praises. ਬੁੱਝਣਹਾਰ ਕਉ ਸਤ ਸਭ ਹੋਇ। ਜਿਹੜਾ ਬੁੱਝ ਲੈਂਦਾ ਇਸ ਬੁਝਾਰਤ ਨੂੰ, ਬੰਦਾ ਬੋਲਾ ਬਣਿਆ ਪਿਆ ਦੁਨੀਆ ਦੇ ਵਿੱਚ। ਕੰਨ ਬੋਲੇ ਹੋ ਗਏ ਨੇ, ਪਰ ਦੁਨੀਆ ਦੀ ਬੁਝਾਰਤ ਨਹੀਂ ਬੁੱਝੀ ਜਾਂਦੀ। ਕਹਾਂ ਬੁਝਾਰਤ ਬੂਝੈ ਡੋਰਾ। ਤੇ ਜੇ ਵਾਹਿਗੁਰੂ ਕਿਰਪਾ ਕਰ ਦੇਣ, ਧੰਨ ਗੁਰੂ ਨਾਨਕ ਸਾਹਿਬ ਕਿਰਪਾ ਕਰ ਦੇਣ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਕਿਰਪਾ ਕਰ ਦੇਣ, ਪ੍ਰੈਜ਼ੈਂਟ ਟਾਈਮ ਤੇ ਧੰਨ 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 ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰ ਦੇਣ, ਮਿਹਰ ਕਰ ਦੇਣ, ਤਾਂ ਸੁਣਨ ਵਾਲਿਆਂ ਨੂੰ ਸੱਤ ਦੀ ਸਮਝ ਪੈ ਜਾਂਦੀ ਹੈ, ਇਸ ਬੁਝਾਰਤ ਦੀ ਸਮਝ ਪੈ ਜਾਂਦੀ ਹੈ। ਥਾਲ ਵਿੱਚ ਤਿੰਨ ਵਸਤੂ, ਮੁੰਦਾਵਣੀ ਮਹੱਲਾ ਪੰਜਵਾਂ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਸਾਧਾਰੋ। ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਇਹ ਵਸਤ ਤਜੀ ਨਹਿ ਜਾਈ, ਨਿਤ ਨਿਤ ਰਖ ਉਰ ਧਾਰੋ। ਤਮ ਸੰਸਾਰ ਚਰਨ ਲਗ ਤਰੀਏ, ਸਭ ਨਾਨਕ ਬ੍ਰਹਮ ਪਸਾਰੋ। ਇਹ ਬੁਝਾਰਤ ਬੰਦਾ ਬੁੱਝ ਲੈਂਦਾ ਹੈ, ਪਰ ਗੁਰਦੁਆਰਾ ਸਾਹਿਬ ਜਾਵੇ, ਸਾਧ ਸੰਗਤ ਵਿੱਚ ਜਾਵੇ, ਸੱਤ ਨਾਲ ਪਿਆਰ ਕਰੇ, ਸੱਚ ਨਾਲ ਪਿਆਰ ਕਰੇ, ਝੂਠ ਤੋਂ ਦੂਰ ਹੋ ਜਾਵੇ, ਨਹੀਂ ਤੇ ਬੰਦਾ ਝੂਠ ਬੋਲ ਕੇ ਮੁਰਦਾ ਖਾਂਦਾ ਹੈ। ਕੂੜ ਬੋਲ, ਝੂਠ ਬੋਲਣਾ ਕੀ ਹੁੰਦਾ ਹੈ? ਮੁਰਦਾ ਖਾਣਾ। ਕੂੜ ਬੋਲ ਮੁਰਦਾਰ ਖਾਏ। ਪੜ੍ਹਿਆ ਕਰੋ ਪਵਿੱਤਰ ਪਾਵਨ ਗੁਰਬਾਣੀ, ਬੜਾ ਗਿਆਨ ਮਿਲੇਗਾ। ਵਾਹਿਗੁਰੂ ਜੀ ਦੀ ਹੋਂਦ ਨੂੰ ਸਮਝਣ ਵਾਲਾ ਵਾਹਿਗੁਰੂ ਦੀ ਰਚਨਾ ਨੂੰ ਸਮਝ ਲੈਂਦਾ ਹੈ, ਫਿਰ ਜਪਦਾ ਹੈ ਸਤਨਾਮ ਸ੍ਰੀ ਵਾਹਿਗੁਰੂ। All is true to one who understands. Nanak ਸਤ ਸਤ ਪ੍ਰਭ ਸੋਏ। ਧੰਨ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ, ਵਾਹਿਗੁਰੂ ਆਪ ਸੱਚ ਹਨ, ਸਤ ਹਨ, ਸਤ ਸੱਚ ਨੂੰ ਫਰਮਾਇਆ ਹੈ, ਸਤ ਪ੍ਰਭ ਸੋਏ। ਉਹਨਾਂ ਦੀ ਰਚਾਈ ਰਚਨਾ ਵੀ ਸਤ ਹੈ, ਪਰ ਝੂਠ ਦਾ ਲਪੇਟਾ ਪੈ ਗਿਆ ਹੈ, ਜਿਸ ਕਰਕੇ ਵਿੱਚ ਕੰਧ ਪੈ ਗਈ ਹੈ। ਜਿਵੇਂ ਜਪਜੀ ਸਾਹਿਬ ਜੀ ਦੇ ਵਿੱਚ ਮਹਾਰਾਜ ਫਰਮਾਉਂਦੇ ਹਨ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ। ਕਿਵੇਂ ਹੁਣ ਕੰਧ ਜਿਹੜੀ ਝੂਠ ਦੀ ਦੂਰ ਹੋਵੇ। ਕੋਲ ਗੁਰੂ ਘਰ ਹੁੰਦਾ, ਕੋਲੋਂ ਬੰਦਾ ਲੰਘ ਜਾਂਦਾ, ਮੱਥਾ ਨਹੀਂ, ਸਿਰ ਨਹੀਂ ਨੀਵਾਂ ਕਰ ਸਕਦਾ, ਕਿਉਂਕਿ ਵਿੱਚ ਕੰਧ ਹੈ। ਹੋਰ ਕੰਮ ਪਿਆਰੇ ਹਨ, ਮਨ ਹੋਰ ਕਿਸੇ ਪਾਸੇ ਲੱਗਾ ਹੋਇਆ ਹੈ, ਗੁਰੂ ਨਹੀਂ ਦਿਸਦੇ, ਵਿੱਚ ਕੰਧ ਹੈ।
ਜਿਨ੍ਹਾਂ ਤੇ ਮਿਹਰ ਹੋ ਜਾਂਦੀ ਹੈ, ਉਹਨਾਂ ਦੀ ਕੰਧ ਟੁੱਟ ਜਾਂਦੀ ਹੈ, ਓਹਲਾ ਟੁੱਟ ਜਾਂਦਾ ਹੈ। ਨਾਨਕ ਸਤ ਸਤ ਪ੍ਰਭ ਸੋਏ। ਐਨੀ ਕੁ ਸੇਵਾ ਪ੍ਰਵਾਨ ਕਰ ਲੈਣ ਦੀ ਕਿਰਪਾਲਤਾ ਕਰਨੀ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਫਰਮਾਉਂਦੇ ਹਨ, True, true is He, Waheguru ji is true, the Lord God, Akal Purakh Waheguru ji. ਉਸ ਪਰਮਾਤਮਾ ਤੋਂ ਬਿਨਾਂ, ਉਸ ਵਾਹਿਗੁਰੂ ਜੀ ਤੋਂ ਬਿਨਾਂ, ਉਸ ਨਿਰੰਕਾਰ ਜੀ ਤੋਂ ਬਿਨਾਂ, ਉਸ ਸੱਤ ਤੋਂ ਬਿਨਾਂ ਮਨ ਕਦੀ ਸ਼ਾਂਤ ਨਹੀਂ ਹੋ ਸਕਦਾ। ਮਨ ਨੂੰ ਕਦੀ ਟਿਕਾਉ ਨਹੀਂ ਮਿਲ ਸਕਦਾ, ਮਨ ਭਟਕਦਾ ਹੀ ਰਹਿੰਦਾ ਹੈ। ਮਨ ਕਿਉਂ ਦੁਖੀ ਹੁੰਦਾ ਹੈ? ਕਿ ਮਨ ਸੱਚ ਤੋਂ ਦੂਰ ਹੋ ਬਹਿੰਦਾ ਹੈ, ਦੂਰ ਹੋ ਜਾਂਦਾ ਹੈ, ਦੂਰ ਚਲਾ ਜਾਂਦਾ ਹੈ। ਝੂਠ ਬੋਲ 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 ਕੇ ਸੱਚ ਇੰਨਾ ਦੂਰ ਚਲਾ ਜਾਂਦਾ ਹੈ ਕਿ ਸੱਚ ਦਿਸਦਾ ਹੀ ਨਹੀਂ। ਜ਼ਿੰਦਗੀ ਸਾਰੀ ਝੂਠ ਦੇ ਵਿੱਚ ਲਪੇਟੀ ਜਾਂਦੀ ਹੈ। ਗੁਰਬਾਣੀ ਸਾਨੂੰ ਸਮਝਾਉਂਦੀ ਹੈ, ਝੂਠ ਤੋਂ ਬਚਾਂਗੇ, ਸੱਚ ਨਾਲ ਜੁੜਾਂਗੇ, ਤਾਂ ਅਕਾਲ ਪੁਰਖ ਵਾਹਿਗੁਰੂ ਜੀ ਸਾਡੇ ਤੇ ਪ੍ਰਸੰਨ ਹੋਣਗੇ, ਸਾਡਾ ਮਾਨਸ ਜਨਮ ਸਫਲਾ ਹੋਵੇਗਾ। ਅੱਜ 11 ਤਰੀਕ ਹੈ, 12, 13 ਤੇ 14 ਮੇਲਾ ਮਾਘੀ ਮੁਕਤਸਰ ਵੀ ਆ ਰਿਹਾ ਹੈ। ਧੰਨ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੀਆਂ ਸੰਗਤਾਂ ਰਲ ਮਿਲ ਕੇ ਆਲ ਵਰਲਡ ਦੇ ਵਿੱਚ ਮਾਘੀ ਦਾ ਮੇਲਾ ਮਨਾ ਰਹੀਆਂ ਹਨ। ਇਹ ਮਹੀਨਾ ਪੋਖ ਦਾ, ਜਿਹਦੇ ਵਿੱਚ ਘਣੀ ਬਹੁਤੀ ਤੁਖਾਰ ਹੈ, ਜਿਹਨੂੰ ਬਰਫ਼ ਵਗੈਰਾ ਕਹੀਦਾ ਹੈ, ਪੈ ਰਹੀ ਹੈ, ਤੁਰਿਆ ਵੀ ਨਹੀਂ ਜਾਂਦਾ, ਸਰੀਰ ਕੰਬਦੇ ਹਨ। ਘਰਾਂ ਵਿੱਚ ਹੀ ਦੁਨੀਆ ਬਾਲ ਬੱਚੇ ਬਹਿ ਕੇ ਆਪਣਾ ਟਾਈਮ ਪਾਸ ਕਰਦੇ ਹਨ। ਕਿਰਪਾ ਹੋ ਜਾਏਗੀ, ਦਿਨ ਬਦਲ ਜਾਣਗੇ। ਮਾਘੀ ਦੇ ਮੇਲੇ ਤੇ ਮੁਕਤਸਰ ਸਾਹਿਬ, ਜਿੱਥੇ ਸ਼ਹੀਦੀਆਂ ਹੋਈਆਂ ਹਨ, ਸੰਸਕਾਰ ਹੋਏ ਹਨ, ਭਾਗਾਂ ਵਾਲੀਆਂ ਸੰਗਤਾਂ ਹਨ ਜਿਹੜੀਆਂ ਜਾ ਕੇ ਦਰਸ਼ਨ ਕਰਨਗੀਆਂ, ਉੱਥੇ ਇਸ਼ਨਾਨ ਕਰਕੇ ਮੁਕਤ ਹੋਣਗੀਆਂ। ਦੂਰ ਨਾ ਜਾਵਾਂ, ਗੁਰਬਾਣੀ ਪੜ੍ਹਿਆ ਕਰੋ, ਨਾਮ ਜਪਿਆ ਕਰੋ, ਸਿਮਰਨ ਕਰਿਆ ਕਰੋ, ਆਪਣੇ ਮਨ ਨੂੰ ਆਖਿਆ ਕਰੋ, ਜਪ ਮਨ ਸਤਨਾਮ ਸਦਾ ਸਤਨਾਮ। ਬੜਾ ਸੁੱਖ ਦੇਣ ਵਾਲਾ ਹੈ ਵਾਹਿਗੁਰੂ ਜੀ ਦਾ ਨਾਮ, ਸਤਨਾਮ ਸ੍ਰੀ ਵਾਹਿਗੁਰੂ ਜੀ। ਸਤਨਾਮ ਪ੍ਰਭ ਕਾ ਸੁਖਦਾਈ, ਕਿਉਂਕਿ ਬੰਦੇ ਦੇ ਪੱਲੇ ਦੁੱਖ ਪਏ ਹੋਏ ਨੇ, ਦੁੱਖਾਂ ਵਿੱਚ ਲਪੇਟਿਆ ਪਿਆ ਹੈ ਬੰਦਾ। ਨਾਨਕ ਦੁਖੀਆ ਸਭ ਸੰਸਾਰ, ਪੂਰੀ ਦੁਨੀਆ, ਪੂਰਾ ਸੰਸਾਰ, ਧੰਨ ਗੁਰੂ ਨਾਨਕ ਸਾਹਿਬ ਜੀ ਫਰਮਾਉਂਦੇ ਹਨ, ਦੁੱਖਾਂ ਵਿੱਚ ਪਿਆ ਹੋਇਆ ਹੈ। ਜਿਹਨੂੰ ਪੁੱਛ ਕੇ ਵੇਖੋ, ਉਹ ਆਪਣਾ ਦੁੱਖ ਖੋਲ੍ਹ ਕੇ ਅੱਗੇ ਰੱਖ ਦਿੰਦਾ ਹੈ। ਦੁੱਖ ਕੀਆਂ ਪੰਡਾਂ ਖੁੱਲ੍ਹੀਆਂ, ਸੁੱਖ ਨਾ ਨਿਕਲਿਓ ਕੋਈ। ਕਿਤੇ ਘੜੀ ਸਿਮਰਨ, ਕਿਤੇ ਘੜੀ ਗੁਰਦੁਆਰਾ ਸਾਹਿਬ ਜਾ ਕੇ ਨਾਮ ਜਪਣਾ, ਕਿਤੇ ਗੁਰਬਾਣੀ ਪੜ੍ਹਨੀ, ਕਿਤੇ ਬੰਦਗੀ ਕਰਨੀ ਹੈ। ਤੇ ਬੰਦਾ ਸੀ, ਆਇਆ ਸੀ ਬੰਦਗੀ ਕਰਨ ਵਾਸਤੇ, ਪਰ ਬੰਦਾ ਨਾ ਰਿਹਾ। ਹੁਕਮ ਸੀ, ਕਰ ਬੰਦੇ ਤੂੰ ਬੰਦਗੀ, ਜਿਚਰ ਘਟ ਮੈਂ ਸਾਹੋ, ਜਿੰਨਾ ਚਿਰ ਤੇਰੇ ਵਿੱਚ ਸਾਹ ਨੇ ਜਪਿਆ ਕਰ ਸਤਿਨਾਮ ਸ੍ਰੀ ਵਾਹਿਗੁਰੂ, ਪਰ ਨਾ ਜਪਿਆ ਗਿਆ। ਜ਼ਿੰਦਗੀ ਐਵੇਂ ਮੋਹ ਮਾਇਆ ਦੇ ਜਾਲ ਵਿੱਚ ਗੁਆ ਦਿੱਤੀ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਓ, ਸੰਨ 2025 ਹੈ, ਅੱਜ 11 ਤਰੀਕ ਹੈ। GVL Gurbani ਸੇਵਾ ਤੋਂ ਦਾਸਰੇ ਨੇ ਇਹ ਸੇਵਾ ਕੀਤੀ ਹੈ, ਆਪ ਜੀ ਨੇ ਕਰਵਾਈ ਹੈ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਸੰਗਤ ਗੁਰੂ ਦਾ ਰੂਪ ਹੈ, ਵਿੱਚ ਸੰਗਤ ਹਰ ਪ੍ਰਭ ਵਸੇ ਜੀਓ। ਆਪ ਸੰਗਤਾਂ ਨੇ ਦਾਸ ਪਾਸੋਂ ਕਰਵਾਈ ਹੈ। ਬੋਲਦਿਆਂ ਕਈ ਭੁੱਲਾਂ ਹੋ ਜਾਂਦੀਆਂ ਹਨ, ਤੁਕ ਲਾ ਕੰਨਾ ਅੱਖਰ ਅੱਗੇ ਪਿੱਛੇ ਪੜ੍ਹਿਆ ਜਾਂਦਾ ਹੈ, ਕਿਉਂਕਿ ਪ੍ਰਭ ਡੋਰੀ ਹਾਥ ਤੁਮਾਰੇ, ਜੀਭ ਦੀ ਡੋਰੀ ਵਾਹਿਗੁਰੂ ਜੀ ਤੁਹਾਡੇ ਹੱਥ ਹੈ। ਜਿਉ ਬੁਲਾਵੈ ਤਿਉ ਬੋਲੈ ਸੁਆਮੀ, ਕੁਦਰਤ ਕਵਨ ਹਮਾਰੀ। ਸਾਡੀ ਕੀ ਤਾਕਤ ਹੈ, ਮੇਰੀ ਕੀ ਤਾਕਤ ਹੈ, ਮੈਂ ਸੁੱਧ ਗੁਰਬਾਣੀ ਪੜ੍ਹ ਸਕਾਂ। ਜਿਵੇਂ ਤੁਸੀਂ ਬੁਲਾਉਂਦੇ ਹੋ ਤਿਵੇਂ ਦਾਸਰਾ ਬੋਲਦਾ ਹੈ। ਮੈਨੂੰ ਖਿਮਾ ਕਰ ਦਿਓ। ਧੰਨ ਗੁਰੂ ਗ੍ਰੰਥ ਸਾਹਿਬ ਜੀ, ਅਕਾਲ ਪੁਰਖ ਵਾਹਿਗੁਰੂ ਜੀ, ਧੰਨ ਗੁਰੂ ਨਾਨਕ ਸਾਹਿਬ ਜੀ, ਧੰਨ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਸਰਬੰਸ ਦਾਨੀ ਦਾਤਾਰ ਪਾਤਸ਼ਾਹ ਜੀ, ਮੈਨੂੰ ਬਖਸ਼ ਦਿਓ, ਬਖਸ਼ ਦਿਓ, ਬਖਸ਼ ਦਿਓ। ਸਾਰੀਆਂ ਸੰਗਤਾਂ ਆਪੋ ਆਪਣੇ ਮਨ ਨੂੰ ਆਖਿਆ ਕਰੋ, ਜਪ ਮਨ ਸਤਨਾਮ। ਜੇ ਮਨ ਕਵੇ ਕਿੰਨਾ ਕੁ ਚਿਰ ਜਪਾਂ, ਤੇ ਗੁਰੂ ਮਹਾਰਾਜ ਹੁਕਮ ਕਰਦੇ ਹਨ, ਜਪ ਮਨ ਸਤਨਾਮ ਸਦਾ ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।